ਯਾ ਪਿੱਛੇ ਜੀ ਇੱਕ ਲਿਖਿਆ ਮੈਂ, ਪੰਜਾਬੀ ਸੂਬਾ ਲੈ ਕੇ ਹਟਿਆ, ਭਲੇ ਮਾਣਸਾ ਦੱਸ ਕਿਆ ਖੱਟਿਆ। ਪੰਜਾਬੀ ਸੂਬਾ ਲੈ ਕੇ ਹਟਿਆ, ਭਲੇ ਮਾਣਸਾ ਦੱਸ ਕੀ ਖੱਟਿਆ। ਅਨਮੋਲ ਖਜ਼ਾਨਾ ਮਾਂ ਬੋਲੀ ਕਾ, ਆਪਣੇ ਆਪ ਲੁਟਾ ਕੇ ਬਹਿ ਗਿਆ। ਧਰਤ ਪੁਆਧ ਕੇ ਟੋਟੇ ਹੋ ਗਏ, ਪਿੱਟ ਪਟੂਆ ਪੱਲੇ ਪੈ ਗਿਆ। ਧਰਤ ਪੁਆਧ ਕੇ ਹੋ ਗਏ ਟੋਟੇ, ਪਿੱਟ ਪਟੂਆ ਪੱਲੇ ਪੈ ਗਿਆ। ਦਿੱਲੀ ਤੱਕ ਹਰਿਆਣਾ ਸਾਰਾ, ਅੱਧਾ ਹਿਮਾਚਲ ਹੈ ਤਾ ਮਾਰਾ। ਦਿੱਲੀ ਤੱਕ ਹਰਿਆਣਾ ਸਾਰਾ, ਅੱਧਾ ਹਿਮਾਚਲ ਹੈ ਤਾ ਮਾਰਾ। ਇਬ ਸੂਬੇ ਕੀ ਸੂਬੀ ਬਣ ਗਈ, ਇਬ ਸੂਬੇ ਕੀ ਸੂਬੀ ਬਣ ਗਈ, ਮਾਰੇ ਪੱਲੇ ਦੱਸ ਕਿਆ ਰਹਿ ਗਿਆ। ਧਰਤ ਪੁਆਧ ਕੇ ਟੋਟੇ ਹੋ ਗਏ, ਪਿੱਟ ਪਟੂਆ ਪੱਲੇ ਪੈ ਗਿਆ। ਮਾਝਾ ਮਾਲਵਾ ਪੂਰਬ ਸੂਰੇ, ਗੈਲ ਦੁਆਬਾ ਤਿੰਨੇ ਪੂਰੇ। ਮਾਝਾ ਮਾਲਵਾ ਪੂਰਬ ਸੂਰੇ, ਗੈਲ ਦੁਆਬਾ ਤਿੰਨੇ ਪੂਰੇ। ਸਿਆਸਤ ਕੇ ਦਰਿਆ ਮਾਂ ਲੋਕੋ, ਸਿਆਸਤ ਕੇ ਦਰਿਆ ਮਾਂ ਲੋਕੋ, ਪੁਆਧ ਮਾਰਾ ਤਾਂ ਐਵੇਂ ਬਹਿ ਗਿਆ। ਅਨਮੋਲ ਖਜ਼ਾਨਾ ਮਾਂ ਬੋਲੀ ਕਾ, ਆਪਣੇ ਆਪ ਲੁਟਾ ਕੇ ਬਹਿ ਗਿਆ। ਪੁਆਧ ਮਾਰੇ ਨੂੰ ਲੱਗ ਗਿਆ ਰਗੜਾ, ਚੰਡੀਗੜ੍ਹ ਕਾ ਵਿੱਚ ਹੀ ਝਗੜਾ। ਪੁਆਧ ਮਾਰੇ ਨੂੰ ਲੱਗ ਗਿਆ ਰਗੜਾ, ਚੰਡੀਗੜ੍ਹ ਕਾ ਵਿੱਚ ਹੀ ਝਗੜਾ। ਮਟੌਰ ਵਾਲੇ ਕਾ ਦਰਦ ਛਲਕਿਆ, ਮਟੌਰ ਵਾਲੇ ਕਾ ਦਰਦ ਛਲਕਿਆ, ਆਪਣੇ ਗੀਤਾਂ ਮਾਂ ਸਭ ਕਹਿ ਗਿਆ। ਧਰਤ ਪੁਆਧ ਕੇ ਟੋਟੇ ਹੋ ਗਏ, ਪਿੱਟ ਪਟੂਆ ਪੱਲੇ ਪੈ ਗਿਆ। ਪੰਜਾਬੀ ਸੂਬਾ ਲੈ ਕੇ ਹਟਿਆ, ਭਲੇ ਮਾਣਸਾ ਦੱਸ ਕਿਆ ਖੱਟਿਆ। ਅਨਮੋਲ ਖਜ਼ਾਨਾ ਮਾਂ ਬੋਲੀ ਕਾ, ਆਪਣੇ ਆਪ ਲੁਟਾ ਕੇ ਬਹਿ ਗਿਆ। ਧਰਤ ਪੁਆਧ ਕੇ ਟੋਟੇ ਹੋ ਗਏ, ਪਿੱਟ ਪਟੋਆ ਪੱਲੇ ਪੈ ਗਿਆ, ਪਿੱਟ ਪਟੋਆ ਪੱਲੇ ਪੈ ਗਿਆ।